ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਆ ਗਏ ਹਾਂ ਅਸੀਂ ਮਾਸੀ ਜੀ ਦੇ ਘਰ, ਸਰਦਾਰ ਜੀ ਦੇ ਮਾਸੀ ਜੀ ਦੇ। ਤੇ ਉਹ ਪਾਪਾ ਨਾਲ ਬਹੁਤ ਗੱਡੀ, ਪਾਪਾ ਨਾਲ ਬਹੁਤ ਗੱਡੀ ਕਰਾ ਲਿਆ।
ਸਭ ਤੋਂ ਫੋਨ ਦੇਖਦਾ ਆ ਰਿਹਾ ਸੀਗਾ।
ਹਾਂਜੀ, ਅੰਦਰ ਕਰ ਲਓ ਜੇ ਕਰਨੀ ਤੇ ਕਰਨੀ ਅੰਦਰ ਅੰਦਰ ਹੀ ਕਰ ਲਓ।
ਪੈਕ ਕਰਕੇ ਅੰਦਰ ਕਰ ਲੈਣੇ,
ਉਹਨਾਂ ਨੂੰ ਕਿਹਾ ਫੁੱਫੜ ਜੀ ਨੂੰ ਅੰਦਰ ਕਰ ਲਓ।
ਪੈਕ ਕਰ ਲੈਣ।
ਲਓ ਜੀ, ਆਏ ਹਾਏ, ਇਹਨਾਂ ਦਾ ਡੌਗੀ, ਸਬਜ਼ੀਆਂ ਕਿੰਨੀਆਂ ਸੋਹਣੀਆਂ ਹਰੀਆਂ ਮਿਰਚਾਂ ਲੱਗੀਆਂ, ਕੀ ਬਾਤ ਹੈ। ਫਰੈਸ਼ ਮਿਰਚਾਂ, ਪੁਦੀਨਾ, ਗੰਢੇ ਭੁੱਕਾਂ ਵਾਲੇ। ਸਤਿ ਸ਼੍ਰੀ ਅਕਾਲ ਜੀ, ਮੈਂ ਕਿਹਾ ਤੁਹਾਡੀਆਂ ਮਿਰਚਾਂ ਮੁਰਚਾਂ ਵੇਖ ਲਈਏ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ ਵਧੀਆ, ਠੀਕ ਆ।
ਇਹ ਮੇਰੀ ਭਤੀਜੀ।
ਹਾਂਜੀ, ਇਹਦਾ ਤਾਂ ਪਤਾ ਹੈ, ਰਾਵ ਰਾਵੀ ਆ।
ਹਾਂਜੀ, ਰਾਵ ਰਾਵ ਬੜਾ ਵਧੀਆ ਪੁਦੀਨਾ ਹੋਇਆ ਸਾਰਾ ਕੁਝ।
ਹਾਂਜੀ। ਹਾਂਜੀ।
ਆਓ ਜੀ।
ਸਤਿ
ਸਤਿ ਸ਼੍ਰੀ ਅਕਾਲ ਮਾਸੀ।
ਉਹ ਗੋਡੇ ਅੱਗੇ ਹੈ ਨਹੀਂ ਮਹਾਰਾਜ ਗੋਡੇ
ਚਲੋ ਚਲੋ, ਆ ਵੇਖੋ ਗੋਡੇ ਹੁਣ ਲੋਹੇ ਤੇ ਪਾਏ ਸਗੋਂ ਕਿ ਵਧੀਆ ਪਾਏ ਆ।
ਆਪਣੇ ਤੋਂ ਮੈਂ ਨਹੀਂ, ਕੋਈ ਕੋਈ ਨਹੀਂ ਲਿਆਉਂਦਾ, ਇਹ ਤੁਹਾਡੀਆਂ ਦਵਾਈਆਂ।
ਹਾਂ, ਇਹ ਤੁਹਾਡੀਆਂ ਦਵਾਈਆਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸਟਰ ਜੀ, ਹੋਰ ਸੁਣਾਓ, ਕੀ ਹਾਲ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂ,
ਆਉਣ ਵਾਲੇ ਫੜੋ, ਤੁਹਾਡੇ ਕੋਲ ਟਾਈਮ ਹੀ ਹੈ ਨਹੀਂ ਤੇ ਤੁਸੀਂ ਤਾਂ ਇਹੀ ਕਹਿਣਾ ਸਾਡੇ ਕੋਲ ਟਾਈਮ ਹੀ ਹੈ। ਪਿੰਨੀਆਂ ਕੁੱਟੀਆਂ ਹੁਣ ਬਾਹਰ ਨਿਕਲਦਾ।
ਹਾਂ, ਪੂਰੀ ਰੌਣਕ ਲਾਈ ਤੁਸੀਂ ਤੇ। ਇਹ ਕਮਲ ਚਾਚੂ ਦਾ ਘਰ ਆ।
ਵਧੀਆ।
ਕਮਲ ਚਾਚਾ, ਚਾਚੂ ਦੀ ਚਾਚਾ ਜੀ, ਪਤਾ ਕਮਲ ਚਾਚਾ ਜੀ ਦਾ?
ਹਾਂ, ਹਾਂਜੀ।
ਹਾਂ।
ਇਹ ਮੇਰੇ ਮਹਾਰਾਜ ਗਿਆ।
ਹਾਂ,
ਜਿੰਨੇ ਵੇਖੇ ਗਏ ਵੇਖ ਲੈ ਦੌੜ ਦੌੜ ਕੇ। ਤਾਂ ਤੇ ਬੜਾ ਸੋਹਣਾ ਕੱਢਿਆ। ਬਹਾਦਰ ਨਿਕਲੀ ਫਿਰ ਤੂੰ ਹੈਂ, ਸਾਡੇ ਨਾਲ ਵੀ ਜ਼ਿਆਦਾ ਆ।
ਨਹੀਂ, ਬੜਾ ਸੋਹਣਾ ਹਾਂਜੀ।
ਹਿੰਮਤ ਕਰ ਲੈਂਦੇ ਹੈ ਨਾ।
ਹੁਣ ਮੇਰਾ ਜੀ ਕਰਦਾ ਇੱਕ ਵਾਰੀ ਮੈਂ ਕਰ ਹੀ ਬੈਠਾ ਤਾਂ ਕਿ ਸਾਰੇ ਨਾਲ ਬੈਠੇ ਨਹੀਂ ਹੈ ਮੈਂ ਹਨਾ। ਹਾਂਜੀ।
ਹੋਰ ਮੰਮੀ ਪਾਪਾ ਉੱਥੇ ਠੀਕ ਹੈ?
ਹਾਂਜੀ, ਸਾਰੇ ਠੀਕ ਹੈ। ਆਪਰੇਸ਼ਨ ਹੋਇਆ। ਹਾਂਜੀ, ਚੱਲਦੀ ਹੈ।
ਅੱਗੇ ਲੈ ਕੇ ਆਓ, ਇੱਧਰ ਆਓ।
ਥੋੜਾ ਥੋੜਾ।
ਆਹੋ।
ਭਾਬੀ ਜੀ, ਮੈਂ
ਉੱਧਰ ਜਾ ਕੇ ਪੀਓ। ਆ ਇਹ ਬੜਾ ਪਰਹੇਜ਼ ਕਰਨ।
ਕੋਲਡ ਕਾਫੀ ਬਣ ਰਹੀ ਹੈ।
ਨਹੀਂ।
ਹਾਂ।
ਨਹੀਂ ਨਹੀਂ, ਪੀਓ ਪੀਓ, ਇਹੀ ਪੀਣਾ ਆ।
ਪਲੀਜ਼ ਪਲੀਜ਼ ਪਲੀਜ਼, ਭਾਬੀ ਜੀ, ਕੋਲਡ ਕਾਫੀ ਮੈਨੂੰ।
ਨਹੀਂ, ਕੋਲਡ ਕਾਫੀ ਕਿਹਲੀ ਬਣਾਉਣ ਦੇ ਜੇ?
ਇਹਦੇ ਨਾਲ ਕਈ ਗਰਮੀ ਕੋਲਡ ਕਾਫੀ ਲੈਣੀ ਹੈ।
ਨਹੀਂ, ਸਾਰੇ ਨਹੀਂ ਜੀ ਪੀਂਦੇ।
ਇਹ ਚ ਸ਼ੂਗਰ ਬਹੁਤ ਜ਼ਿਆਦਾ ਹੁੰਦੀ ਹੈ।
ਆਹੋ, ਜਿੱਦਾਂ ਕਦੀ ਸ਼ੂਗਰ ਨਹੀਂ ਖਾਂਦੀ ਹੁੰਦੀ।
ਭਾਜੀ ਨੂੰ ਤਾਂ ਭਾਈ ਨੂੰ ਦੇ ਦੇਣਾ।
ਹਾਂਜੀ।
ਹਾਂਜੀ।
ਮੈਂ ਤਾਂ ਬਹੁਤ ਖਲਾਰਾ ਪਾਇਆ ਰਸੋਈ 'ਚ।
ਨਹੀਂ ਤੇ ਫਿਰ ਕੀ, ਤੇ ਫਿਰ ਜਿੱਥੇ ਕੰਮ ਹੋਣਾ ਉੱਥੇ ਖਲਾਰਾ ਤੇ ਹੋਣਾ। ਮੈਂ ਤੇ ਆਮ ਹੀ ਆਪਣੀ ਵੀਡੀਓਜ਼ ਬੋਲਦੀ ਆ ਵੀ ਰਸੋਈ ਤੇ ਉਹ ਸਾਫ਼ ਹੋਵੇ ਜਿੱਥੇ ਰੋਟੀ ਨਹੀਂ ਪੱਕਣੀ। ਜਿੰਦੇ ਪਕਾਉਣੀ ਉੱਥੇ ਤੇ ਸਾਰਾ ਕੁਝ ਬਣਨਾ, ਉੱਥੇ ਤਾਂ ਉੱਥੇ ਤਾਂ ਖਲਾਰਾ ਪੈਣਾ ਹੀ ਪੈਣਾ ਵੀ।
ਹਾਂ, ਲੈ ਤੂੰ ਵੀ ਨਹੀਂ ਪੀਣੀ ਹੁੰਦਾ ਨਾ ਕੋਲਡ ਡਰਿੰਕ।
ਅੱਛਾ, ਨਹੀਂ ਪੀਂਦੇ?
ਨਹੀਂ, ਮੈਂ ਕੋਲਡ ਕਾਫੀ ਰੋਜ਼ ਐਸ ਵੇਲੇ ਪੀਂਦੀ ਆ।
ਹਾਏ, ਕੋਲਡ ਕਾਫੀ ਤੇ ਕਿਤੇ ਬੱਚਿਆਂ ਦਾ ਪਤਾ ਨਹੀਂ ਕੀ ਹਿਸਾਬ ਹੋ ਗਿਆ। ਵਰੁਣ ਦਾ ਵੀ ਇਹੀ ਹਾਲ ਜੇ ਉਹ ਉਹਦਾ
ਜੇ ਸਾਰਿਆਂ ਨਹੀਂ ਪੀਣੀ ਤਾਂ ਉਹਨਾਂ ਨੂੰ ਬਣਾ ਦੋ, ਸਾਰੇ ਨੇ ਬਣਾ ਮੈਂ ਹੀ ਬਣਾਣੀ, ਪਰ ਅੱਜ ਪੁੱਛੋ ਪੁੱਛੋ ਬੱਚਾ।
ਮੈਨੂੰ ਲੱਗਦਾ ਨਹੀਂ। ਰਾਮ ਸ਼ਾਇਦ ਪੀ ਲੈ, ਮੈਂ ਪੁੱਛ ਲੈਂਦੀ ਰਾਮ। ਜੀ ਖਾਂਦੇ ਸਾਰਾ ਕੁਝ ਆ। ਮਾ- ਮਾਸੀ ਜੀ, ਮੈਂ ਤੇ ਪੀਂਦੀ ਨਹੀਂ, ਸੱਚੀ ਗੱਲ ਆ। ਨਹੀਂ, ਮੈਂ ਨਹੀਂ ਪੀਂਦੀ, ਮੈਂ ਬੜਾ ਮਿੱਠਾ ਖਾ ਲਿਆ। ਪੁੱਛ ਲਓ ਇਹਨਾਂ ਨੂੰ ਸਾਰਿਆਂ ਨੂੰ, ਮੈਂ ਨਹੀਂ ਪੀਂਦੀ।
ਜਦੋਂ ਮੈਂ ਅਬਨੋਰਮਲ
ਨਹੀਂ, ਮੈਂ ਨਹੀਂ ਪੀਂਦੀ, ਹਾਂ, ਮੈਂ ਨਹੀਂ ਪੀਂਦੀ। ਕਦੀ ਆ ਕਿਤੇ ਪੀ ਲਾ। ਹੁਣ ਮੈਂ ਉੱਥੋਂ ਵੀ ਖਾ ਆਈ ਹਾਂ, ਸਾਰਾ ਮਿੱਠਾ ਖਾਧਾ ਕਿੰਨਾ, ਤੇ ਉਹਦੇ ਕਰਕੇ ਮੈਂ
ਕਹਿੰਦੇ ਜਦੋਂ ਮੈਂ ਨਾਰਮਲ ਹੁੰਦਾ ਉਦੋਂ ਮੈਂ ਨਹੀਂ ਪੀਂਦਾ। ਮੈਂ ਕਿਹਾ ਜਦੋਂ ਮੈਂ ਅਬਨੋਰਮਲ ਹੁੰਦਾ ਉਦੋਂ ਮੈਂ ਪੀਂਦਾ।
ਮੈਂ ਨਹੀਂ ਕਰਨਾ।
ਅੱਗੇ ਕੀਤਾ ਟਰਾਈ ਉਹ
ਯਾਰ, ਮੈਂ ਇੱਕ ਵਾਰ ਕਹਿ ਕੇ ਦਿੱਤਾ ਨਹੀਂ ਸਾਰੇ ਮਤਲਬ ਭਾਜੀ।
ਇੱਕ ਦਿਖਾਓ ਤੁਹਾਡੀ ਸਾਰੀ ਉਮਰ ਗਲਾ ਖਰਾਬ ਹੀ ਉਤਰਾ।
ਗਲਾ ਖਰਾਬ ਨਹੀਂ ਖਾ ਲਓ ਥੋੜਾ ਜਿਹਾ
ਆ ਗੱਲ।
ਮਾਸੀ ਜੀ ਬਹੁਤ ਘੱਟ ਖਾਂਦੇ ਆ।
ਤੁਹਾਡਾ ਬੜਾ weight lose ਹੋਇਆ।
ਫੋਨ ਆ ਗਿਆ ਤੁਹਾਡਾ।
ਜੇ ਜੇ ਬਹੁਤਾ ਖਾ ਲਓ ਨਾ ਤਾਂ ਫਿਰ ਲੜਦੇ ਬਹੁਤ ਨਾ।
ਮਾਸੀ ਜੀ, ਤੁਸੀਂ ਤਵਾ ਲਾਉਣੋਂ ਨਹੀਂ ਰਹਿੰਦੇ ਆ। ਤੁਸੀਂ ਮਾਸੀ ਜੀ ਦੇ ਤਵਾ ਲਾਉਣੋਂ ਨਹੀਂ ਰਹਿੰਦੇ।
ਮਜ਼ਾ ਨਹੀਂ ਆਉਂਦਾ ਉਨੀ ਦੇਰ।
ਹਾਂ।
ਉਹ ਲੁੱਤਰ ਲੈਂਦੇ ਜ਼ਿੰਦਗੀ ਦਾ।
ਬਿਲਕੁਲ।
ਨਾ ਹੋਏ ਜੋ ਚੀਜ਼ ਕੋਈ ਛੱਡਣੀ ਨਹੀਂ ਚਾਹੀਦੀ। ਹਾਂ, ਨਾ ਐਵੇਂ ਮਨ ਚ ਰਹਿ ਵੀ ਆ ਯਾਰ ਉਹ ਰਹਿ ਗਿਆ ਜੀ, ਉਹ ਮਿਲਦਾ ਹੀ, ਉਹ ਵੀ ਰਹਿ ਗਿਆ।
ਤੁਸੀਂ ਸੁਣਾਉਂਦੇ ਹੁੰਦੇ ਹੀ ਇਕੱਠੇ ਹੋ।
ਆ ਇਹ ਕੀ ਡੈਕ ਲਾਇਆ ਤੇ ਰਾਜੂ ਭਾਈ ਨੇ। ਰਾਜੂ ਭਾਈ ਦੇ ਡੈਕ ਤੋਂ ਦੇਖ ਕੇ ਮੈਂ ਆਪਣਾ ਇੱਕ ਵੱਡਾ ਡੈਕ ਬਣਾਇਆ।
ਡੈਡੀ ਡੈਡੀ ਮੈਨੂੰ ਗੁੱਸੇ ਹੋਣ ਕਹਿਣਾ, ਆਹ ਕਿੱਥੋਂ ਲਾਇਆ?
ਉੱਥੇ ਰਿਹਾ ਕਿੰਨਾ ਚਿਰ।
ਮੈਂ ਰਾਜੂ ਭਾਈ ਨੇ ਵੱਡਾ ਬਣਾਇਆ, ਮੈਂ ਵੀ ਵੱਡਾ ਬਣਾਉਣਾ।
ਨਹੀਂ, ਪਰਸੋਂ ਰਾਤ ਅਸੀਂ ਬਾਹਰ ਖਾਣ ਗਏ ਤੇ ਉਧਰ ਵਰੁਣ ਨੇ ਲਾਏ ਬੜੀ ਉੱਚੀ ਆਵਾਜ਼ ਤੇ ਮੈਨੂੰ ਸਨੀ ਦੀ ਜ਼ਿਆਦਾ ਵੈ ਸਨੀ ਜਦੋਂ ਆਉਂਦਾ ਹੁੰਦਾ ਸੀ ਤੇ ਉਹ ਮੇਨ ਰੋਡ ਤੋਂ ਪਤਾ ਲੱਗਦਾ ਸੀ ਸਨੀ ਆ ਗਿਆ ਘਰ, ਇੰਨੀ ਉੱਚੀ ਆਵਾਜ਼ ਚ ਗਾਣੇ ਹੁੰਦੇ ਸੀ।
ਉਹ ਏਦਾਂ ਉਹਦੀ ਆਵਾਜ਼ ਹੋਣੀ ਡਰਿੰਗ ਕਰਕੇ ਤੱਕ ਆ ਤੱਕ ਆਵਾਜ਼ ਹੋਣੀ ਐ ਸੰਭੜੇ।
ਕੰਮ ਦੀਆਂ
ਬੂਟ ਹੁੰਦਾ ਸੀ।
ਅਸੀਂ ਬੈੱਡ 'ਚ ਰੱਖਦੇ ਆ।
ਹੁਣ ਹੁਣ ਸਿਆ ਹੀ ਨਹੀਂ ਜਾਂਦਾ, ਹੁਣ ਮੈਨੂੰ ਲਾਇਆ ਹੀ ਨਹੀਂ ਆਵਾਜ਼।
ਸੋਨੀ ਦਾ ਇੰਨਾ ਨੰਬਰ ਚਾਹੀਦਾ ਮੈਨੂੰ, ਆਹ ਚਾਹੀਦਾ, ਆਹ ਚਾਹੀਦਾ। ਚਲਿਏ ਜੀ।
ਚਲੋ ਜੀ, ਅਜੇ ਤਿੰਨ ਘਰ ਮਾਸਟਰ ਜੀ ਹੋਰ ਆ।
ਲੰਬਾ ਗੇੜਾ, ਅਖੀਰਲਾ ਦਿਨ ਹੈ, ਲੰਬਾ ਗੇੜਾ।
ਆ ਆ ਮੈਂ ਕਰਦੀ ਆ ਆ ਮਾਸੀ ਜੀ ਪੁੱਛੋ ਇਹਨਾਂ ਨੂੰ, ਇਹ ਪਲਾਨ ਹੀ ਅੱਜ ਦਾ ਮੇਰਾ ਆ ਕਿ ਮੈਂ- ਸੱਚੀ ਗੱਲ ਆ।
ਦੀਦੀ ਨੇ ਲਿਆਉਣਾ ਜ਼ੋਰ ਦੇ।
ਪੁੱਛ ਲਓ, ਇਹ ਤਾਂ ਨਹੀਂ ਕਿ ਇਹਨਾਂ ਦਾ ਤਾਂ ਨਹੀਂ ਇਰਾਦਾ ਆਹ ਤੇ ਮਾਸੀ ਗਲਤ ਗੱਲ ਆ ਫਿਰ।
ਮੰਮੀ ਕਹਿੰਦੇ ਨਹੀਂ, ਉਹਨਾਂ ਨੂੰ ਕਹਿਣਾ ਵਾ ਵੀ
ਨਾ ਮੈਂ ਨਾ ਪਤਾ ਕੀ ਅੱਜ ਸਵੇਰੇ ਪਤਾ ਕੀ ਕੀਤਾ, ਮੈਂ ਇਹਨਾਂ ਦਾ ਦਰਵਾਜ਼ਾ ਨੌਕ ਕੀਤਾ, ਮੈਂ ਕਿਹਾ ਅੱਜ ਮੇਰੇ ਪਲਾਨ ਤੇ ਚੱਲ ਜਾਓ, ਕਹਿੰਦੇ ਠੀਕ ਹੈ। ਮੈਂ ਕਮਾਏ ਸਵੇਰ ਦੇ ਇਹਨਾਂ ਨੂੰ ਕੋਈ ਟਿਕਣ ਨਹੀਂ, ਤਿਆਰੀ ਇਹਨਾਂ ਦੀ ਹੁਣ।
ਤਿਆਰੀ ਹੈ, ਬਸ ਹੁਣ ਸਾਡੀ ਤਿਆਰੀ ਹੈ ਤੁਹਾਡੇ ਪਿੱਛੇ ਪਿੱਛੇ, ਪਰ ਦੱਸਣਾ ਨਹੀਂ, ਚੋਰੀ ਚੋਰੀ ਜਾਣਾ।
ਹਾਂ, ਨਹੀਂ ਕਰਨਾ ਇਹਨਾਂ ਨੇ ਏਦਾਂ ਹੀ ਆ, ਜਿੱਦਾਂ ਕਰਨਾ ਉਦਾਂ ਹੀ ਦੱਸਣਾ ਆ।
ਮਾੜਾ ਜਿਹਾ ਦੱਸ ਦਿਓ ਸਾਨੂੰ ਵੇਖਦਾ ਹੀ ਚੁੱਲ੍ਹੇ ਪਾ ਦਿੰਦਾ ਬੰਦਾ।
ਨਹੀਂ ਨਹੀਂ।
ਮੋਰੋ ਉਹਨਾਂ ਦੀ ਤੁਸੀਂ ਦੌੜ ਭੱਜ ਮਾਰੋਗੇ ਸਾਡੀ।
ਸਾਰਿਆਂ ਨੂੰ ਦੱਸ ਕੇ ਗਏ।
ਪਹਿਲਾਂ ਮੇਰਾ ਵੀ ਇਹੀ ਕੰਮ ਹੁੰਦਾ ਸੀ, ਬਿਨਾਂ ਦੱਸੇ ਚੱਲ ਜਾਣਾ, ਪਰ ਹੁਣ ਨਹੀਂ ਚੱਲਦਾ ਕੰਮ ਬੜਾ।
ਹਾਂਜੀ ਬਿਲਕੁਲ।
ਬੰਦੇ ਨੂੰ ਥੋੜੀ ਤਿਆਰੀ ਕਰਨੀ ਪੈਂਦੀ ਹੈ, ਕੰਮਾਂ ਕਾਰ ਤੋਂ ਟਾਈਮ ਕੱਢਣਾ, ਕੀ ਕੁਝ ਕਰਨਾ ਹੈ ਨਾ।
ਆ ਕੇ ਬਹਿ।
ਨਹੀਂ, ਮੈਂ ਪਹਿਲਾਂ ਕਹਿਣ ਦੀ, ਮੈਂ ਕਿਹਾ ਵੀ ਅੱਜ ਨਾ ਉਹਨਾਂ ਨੂੰ ਦੀਦੀ ਨੇ ਲਿਆਉਣਾ ਜ਼ੋਰ ਨਾਲ। ਮੈਂ ਦੁਪਹਿਰੇ ਮੰਮੀ ਨੂੰ ਕਹਿਣ ਦੀ, ਮੈਂ ਕਿਹਾ ਵੀ ਉਹਨਾਂ ਨੇ ਨਹੀਂ ਆਉਣਾ, ਮੈਂ ਕਿਹਾ ਕੀਰਤ ਨੇ ਕਹਿਣਾ।
ਨਹੀਂ ਨਹੀਂ।
ਉਹਨਾਂ ਨੇ ਕਸੂਰ ਵੀ ਕੀਰਤ ਦਾ ਹੀ ਕੱਢਿਆ।
ਆਹੋ, ਕਸੂਰ ਵੀ ਮੇਰਾ ਨਿਕਲ ਆਇਆ।
ਇਹੋ ਹੀ ਨਹੀਂ ਬਹਿਣ ਦਿੰਦੀ।
ਨਹੀਂ, ਸੱਚੀ ਗੱਲ ਇਹਨਾਂ ਨੂੰ ਪੁੱਛ ਲਓ, ਅੱਜ ਮੈਂ ਇਹਨਾਂ- ਮੈਂ ਕਦੀ ਨਹੀਂ ਦਰਵਾਜ਼ਾ ਖੜਕਾਉਂਦੀ, ਅੱਜ ਮੈਂ ਪਹਿਲੇ ਦਿਨ ਇਹਨਾਂ ਦਾ ਦਰਵਾਜ਼ਾ ਖੜਕਾਇਆ। ਮੈਂ ਕਿਹਾ ਅੱਜ ਮੇਰੇ ਪਲਾਨ ਤੇ ਚੱਲੋਗੇ? ਕਹਿੰਦੇ ਹਾਂਜੀ ਚੱਲ ਜਾਂਗੇ। ਮੈਂ ਚਲੋ ਫਿਰ ਨਿਕਲੋ।
ਚਲੋ ਇਹ ਨਾਰਾਜ਼ਗੀ ਨਹੀਂ ਪੈਂਦੀ ਸਮਝੋ।
ਹਾਂਜੀ, ਨਹੀਂ, ਟਾਈਮ ਥੋੜਾ ਆ।
ਸਿਹਤ ਤੇ ਨਹੀਂ ਕੋਈ ਫਰਕ ਪੈਣਾ।
ਹਾਂ, ਸਿਹਤ ਇੱਧਰ ਹੀ ਰਹਿਣੀ ਆ।
ਨਹੀਂ, ਆਪਾਂ ਹੰਡ ਗਏ ਹੁਣ, ਸਾਨੂੰ ਨੀ ਕੋਈ ਟੈਨਸ਼ਨ।
ਹਾਂ ਬਿਲਕੁਲ, ਸਾਨੂੰ ਕੋਈ ਫਰਕ ਨਹੀਂ ਪੈਂਦਾ ਹੁਣ, ਜੋ ਮਰਜ਼ੀ ਕੋਈ ਕਹਿ ਲੇ। ਹੁਣ ਵੀਹ ਵੀਹ ਬਾਈ ਤੇਈ ਤੇਈ ਸਾਲ ਹੋ ਗਏ।
ਸਾਲ ਹੋ ਗਏ, ਹੁਣ ਨਹੀਂ ਕੋਈ ਫਰਕ ਪੈਂਦਾ।
ਤੇਈ ਤੇਈ ਸਾਲ ਹੋ ਗਏ।
ਗੱਲਾਂ ਖੂਨ ਚ ਰਚ
ਹਾਂ ਹਾਂ, ਹੁਣ ਤੇ ਖੂਨ ਚ ਰਚ ਗਿਆ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੁਣ ਕੋਈ ਪਰਵਾਹ ਨਹੀਂ, ਜੋ ਹੋਈ ਜਾਵੇ।
ਨਵੀਆਂ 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 ਆਈਆਂ ਸੀ ਤੇ ਰੋ ਲਈਦਾ ਸੀ।
ਆਪਾਂ ਡਰਦੇ ਬਹੁਤ ਹੀ, ਹੁਣ ਨਹੀਂ ਆਪਾਂ ਡਰਦੇ, ਹੁਣ ਕਰੋ ਸਾਡੇ ਨਾਲ ਗੱਲ।
ਨਹੀਂ, ਮੇਰੀ ਗੱਲ ਸੁਣੋ, ਹੈਲੋ, ਇੱਕ ਮਿੰਟ, ਮੇਰੀ ਗੱਲ ਸੁਣੋ। ਤੁਸੀਂ ਤਾਂ ਗੱਲ ਸਾਰੇ ਸਾਨੂੰ ਤਾਂ ਕਰੋ ਨਾ ਵੀ ਆਪਾਂ ਕਿਹੜੇ ਰਿਸ਼ਤੇ ਤੋਂ, ਕਿਹੜੀ ਚੀਜ਼ ਤੋਂ ਆਪਾਂ ਪਿੱਛੇ ਹੁੰਦੇ ਆ।
ਨਹੀਂ, ਮੈਂ ਕਿਹਾ ਸਲੂਟ ਮਾਰਦੇ ਆ ਤੁਹਾਨੂੰ।
ਹਰ ਥਾਂ ਤੇ ਹੀ ਅੱਗੇ ਹੁੰਦੇ ਆ।
ਬੈਠ ਕੇ ਮਾਰਦੇ ਨੇ।
ਫਿਰ ਸਾਡੀ ਕੋਈ ਸਾਡੇ 'ਚ ਕੋਈ ਗਲਤੀ ਨਹੀਂ, ਸਾਡੇ ਕੋਲ ਚ ਕੋਈ ਕਮੀ ਨਹੀਂ, ਤੇ ਫਿਰ ਅਸੀਂ ਡਰੀਏ ਵੀ ਕਿਉਂ ਵੀ?
ਤੁਹਾਡੀ ਤਾਰੀਫ ਹੀ ਕਾਬਿਲ ਆ।
ਹਾਂ ਬਿਲਕੁਲ।
ਦੋਵੇਂ ਸੈੱਟ ਆ।
ਬਾਕੀ ਪਾਸ ਕਰ ਦਿਆ।
ਦਾ ਸਾਡਾ।
ਚਲੋ ਚੱਲੀਏ।
ਚਲੋ ਜੀ, ਬਹੁਤ ਵਧੀਆ ਲੱਗਾ। ਅਸੀਂ ਪਹੁੰਚ ਗਏ ਹਾਂ ਆਪਣੇ ਨਾਨਕੇ, ਮਾਮਾ ਜੀ ਉਹਨਾਂ ਨੂੰ ਮਿਲਣ।
ਦੱਸਣ ਆਏ ਵੀ ਅਸੀਂ ਆਏ ਹੋਏ ਆ।
ਸ਼ੁਕਰ ਕਰੋ ਦੱਸ ਤੇ ਦਿੱਤਾ ਨਾ ਉਹਨਾਂ ਨੇ।
ਹਾਂ, ਦੱਸ ਦਿੱਤਾ ਵੀ ਅਸੀਂ ਆਏ।
ਸਨੀ ਨੇ ਸਾਨੂੰ ਬਿਜ਼ੀ ਰੱਖਿਆ ਬਸ।
ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਕਿਹਾ ਬੜੇ ਚਿਰ ਬਾਅਦ ਯਾਦ ਹੋਇਆ। ਸਾਰੇ ਲੋਕੀ ਕਹਿਣਾ ਹੀ ਹਟ ਗਏ ਮੈਂ।
ਹਾਂ, ਸਨੀ ਦਾ ਹੁਣ ਸੋਹਣਾ ਨਿਕਲ ਕੇ ਆਇਆ।
ਵੀ ਲੱਗਦਾ ਪਤਲਾ।
ਸੋਹਣਾ ਵੀ ਲੱਗਦਾ।
ਹੈਂ।
ਹੁਣ ਮੈਂ ਅਕੈਡਮੀ ਲੈ ਕੇ ਜਾਣਾ ਤੁਹਾਨੂੰ।
ਅੱਛਾ।
ਨਹੀਂ, ਮੈਂ ਤੁਹਾਡੇ ਵਾਲੀ ਜਾਣਾ, ਉੱਥੇ ਤੁਸੀਂ ਠੀਕ ਹੋ, ਤੁਸੀਂ ਲੱਗੇ ਰਹੋ।
ਕਿਉਂ? ਤੁਹਾਡੀ ਕਿਹੜੀ ਗੱਲਬਾਤ ਚੱਲਣ ਦੀ ਆ? ਕੋਈ ਤਾਂ ਹੈਗੀ ਆ।
ਆਪਣੀਆਂ ਖੁਫੀਆ ਗ- ਗੱਲਾਂ ਬੱਚਿਆਂ ਦੀਆਂ ਚੱਲ ਰਹੀਆਂ, ਜਿਹੜੀਆਂ ਤੁਹਾਨੂੰ ਨਹੀਂ ਦੱਸਣ ਵਾਲੀਆਂ।
ਪੱਖੇ ਦੀ ਆਵਾਜ਼ ਤਾਂ ਦਿੰਦੇ ਆ, ਸਾਡਾ ਵੀ ਪੱਖੇ ਜਿਹੜੇ ਉਹ ਬਹੁਤ ਆਵਾਜ਼ ਦਿੰਦੇ ਆ।
ਹਵਾ ਦੇ ਨਹੀਂ।
ਸਾਰੇ ਸਾਰੇ ਪੱਖੇ ਆਵਾਜ਼ ਦਿੰਦੇ, ਤੁਹਾਡੇ ਵੀ ਦਿੰਦੇ ਆ ਨਾ? ਸਾਰਿਆਂ ਦੇ ਦਿੰਦੇ ਆ ਇਹ, ਕਿਉਂਕਿ ਪਰ ਜਿਹੜੇ ਨੇ ਜਦੋਂ ਚੱਲਣਾ ਚੱਲਣਾ ਤਾਂ ਨਾ।
ਸਾਡੇ ਕੰਟਰੀ ਚ ਪੱਖੇ ਆਵਾਜ਼ ਨਹੀਂ ਦਿੰਦੇ, ਇੱਥੇ ਦਿੰਦੇ।
ਤੁਹਾਡੀ ਕੰਟਰੀ ਕਿਹੜੀ ਆ ਗਈ? ਇਹ ਵੀ ਲੰਡਨ, ਆਪਣੇ ਆਪ ਨੂੰ ਲੰਡਨ ਦੇ ਸਮਝਣ ਦੇ ਆ। ਰਹਿ ਰਹਿ ਕੇ ਇੰਨਾ ਅਸਰ ਹੋ ਗਿਆ। ਨਹੀਂ, ਲੰਡਨ ਵਾਲਿਆਂ ਨਾਲ ਰਹਿ ਰਹਿ ਕੇ ਅਸਰ ਹੋ ਗਿਆ। ਨਹੀਂ, ਹੁਣ ਤਾਂ ਆ ਗਏ ਆ, ਹੁਣ ਤੇ ਮੈਨੂੰ ਲੱਗ ਹਾਂਜੀ।
ਜ਼ਿਆਦਾ ਸਟੈਂਡ ਵਾਲੇ ਸਟੈਂਡ ਵਾਲੇ ਆ।
ਉਹ ਅਮਰੀਕਾ ਹੁੰਦੇ ਅਸੀਂ।
ਅਮਰੀਕਾ ਤੋਂ ਹੁੰਦੇ ਬਹੁਤ,
ਉਹ ਬਹੁਤ ਹੁੰਦੇ।
ਹਾਂ।
ਪਰ ਵੈਸੇ ਮਾਮਾ ਜੀ, ਵੇਖਿਆ ਜਾਏ ਤੇ ਜਿਹੜੇ ਪੁਰਾਣੇ ਪੱਖੇ ਸੀਗੇ ਉਹ ਵੀ ਬੜੇ ਵਧੀਆ ਸੀ, ਐ- ਐਨੀ ਐਨੀ ਆਵਾਜ਼ ਨਹੀਂ ਸੀ ਦਿੰਦੇ ਹੁੰਦੇ ਉਹ। ਨਹੀਂ ਨਹੀਂ, ਉਹ ਆ ਜਾਓ ਤੁਸੀਂ।
ਇੱਥੇ ਇੱਥੇ ਬਹਿ ਲੈਂਦੇ ਆ ਅਸੀਂ, ਕਿਹੜਾ
ਘਰ ਵਾਲੇ ਮਾਮਾ ਜੀ ਕੋਲ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ।
ਮਨੂ ਫੇਰ ਚਲ ਗਿਆ ਕੰਮ ਤੇ।
ਮੈਨੂੰ ਕਿੱਥੇ ਆ?
ਕੰਮ ਤੇ ਚਲ ਗਿਆ ਕਹਿੰਦੇ ਫੇਰ।
ਆ ਕੰਮ ਤੇ ਚੱਲ ਗਿਆ ਉਹ।
ਅੱਛਾ।
ਪਤਾ ਨਹੀਂ ਮੈਂ ਕਿੱਥੇ ਚੱਲ ਗਿਆ, ਲੈ ਕੇ ਬੋਤਲਾਂ ਪਾਣੀ ਦੀਆਂ ਪੰਜ ਚਾਰ।
ਅੱਛਾ ਅੱਛਾ, ਚਲੋ ਉਹਦੇ ਹੁਣ ਟੂਰ ਹੋਊਗਾ।
ਉਹ ਫੋਨ ਕਿਹਦਾ ਆ ਜਾਂਦਾ, ਫਿਰ ਏਦਾਂ ਹੀ ਤੁਰ ਪੈਂਦਾ।
ਜਾਣਾ ਪੈਂਦਾ, ਹਾਂ, ਕੰਮ ਜੋ ਹੈ।
ਸੇ ਠੀਕ ਆ ਮਾਮਾ ਜੀ?
ਹਾਂ, ਸਿਹਤਾਂ ਠੀਕ ਆ ਜੀ।
ਸ਼ੁਕਰ ਆ, ਸਿਹਤਾਂ ਠੀਕ ਹੀ ਚਾਹੀਦੀਆਂ।
ਭਾਜੀ ਦਾ ਬੜਾ ਅਫਸੋਸ ਹੈ ਜੀ ਇਸ ਤਰ੍ਹਾਂ ਹੀ।
ਕਰਨਾ ਕੀ ਹੈ, ਇਹ ਗੱਲ ਸੁਣੋ, ਕੋਈ ਇਹੋ ਜਿਹੀ ਬਿਮਾਰੀ ਹੈ, ਕਹਿ ਰਹੀ ਹੈ ਵੀ ਬੜੀ ਖਤਰਨਾਕ ਬਿਮਾਰੀ ਆ। ਚੰਗੇ ਭਲੇ ਦਸ ਵਜੇ ਸੁੱਤੇ ਆ, ਗੱਲਾਂ ਪਤਾ ਕਰਕੇ ਗਿਆਰਾਂ ਵਜੇ ਆਵਾਜ਼ ਮਾਰੀ ਆ ਵੀ ਮੈਨੂੰ ਫੜ ਕੇ ਬਿਠਾ ਦਿਓ। ਮੈਂ ਲਾਗੇ ਇਦਾਂ ਫੜ ਕੇ ਇਦਾਂ ਬਿਠਾਇਆ ਤੇ ਧੌਣ ਪਾਸੇ ਨੂੰ ਹੋ ਗਈ। ਮਤਲਬ ਕਹਿੰਦਾ ਵੀ ਕੋਈ ਕਮਾਲ ਹੀ ਹੋ ਗਈ, ਇਦਾਂ ਦੀ ਕਦੀ ਵੇਖੀ ਮੌਤ ਵੀ ਆਵਾਜ਼ ਮਾਰਿਆ ਤੇ ਉਹ ਬੰਦਾ ਜਾਏ। ਹਾਂ, ਤੇ ਕਈ ਕਹਿੰਦੇ ਸਾਇਲੈਂਟ ਅਟੈਕ ਹੋ ਗਿਆ। ਸਾਇਲੈਂਟ ਅਟੈਕ ਕਹਿੰਦਾ ਹੋਇਆ ਜਦੋਂ ਆਵਾਜ਼ ਮਾਰ ਕੇ ਤੇ ਮੈਨੂੰ ਆਖਿਆ ਬਿਠਾ ਦਿਓ, ਤੇ ਬਿਠਾਇਆ ਤਾਂ ਕੁਛ ਵੀ ਨਹੀਂ।
ਉੱਥੇ ਬੰਦਾ ਜੇ ਕੋਈ ਬਿਮਾਰ ਹੋਏ ਤਾਂ ਬੰਦਾ ਉਹ ਸੌ ਹੀ ਲੱਗ ਕਰਦਾ ਤੇ ਜਦੋਂ
ਤੁਹਾਨੂੰ ਅੱਗੇ ਪਤਾ ਮੈਂ ਪੀਂਦੀ ਨਹੀਂ।
ਇੱਧਰ ਜੇ ਕਰੋਨੇ ਦੀ ਜਿਹੜੀ ਆਈ।
ਨਹੀਂ ਨਹੀਂ, ਪਾਣੀ ਲੈ ਲਓ, ਲੈ ਲਓ ਤੁਸੀਂ।
ਪਾਣੀ ਮਿਲ ਜਾਏ ਤਾਂ ਵਧੀਆ, ਨਹੀਂ ਤਾਂ ਮੈਨੂੰ ਅੱਧਾ ਕਰਨਾ ਪੈਣਾ।
ਪਤਾ ਕੀ, ਅੱਜ ਅਹ, ਬਾਸੀ ਹੋ ਗਈ ਖਾ ਖਾ ਕੇ।
ਪਤਾ ਕੀ ਗੱਲ ਆ, ਸਾਰੇ ਹੁਣ ਅਸੀਂ ਚਾਹ ਪੀ ਕੇ ਆਏ ਆ।
ਚਾਹ ਇਹ ਤਾਂ ਤੁਹਾਨੂੰ ਪਤਾ ਵੀ ਇਹੋ ਕੁਝ ਹੋਣਾ, ਪਾਣੀ ਪੀਣਾ, ਚਾਹ।
ਚਾਹ ਪੀਣੀ, ਪਾਣੀ ਪੀਣਾ ਤੇ ਪੀਣਾ ਪੈਣਾ।
ਵੱਧ ਤੋਂ ਵੱਧ ਕੌਫੀ ਹੁੰਦੀ ਹੈ।
ਹਾਂਜੀ।
ਤੇ ਤੇ ਚਾਹ ਪੀ ਲਈ ਕੌਫੀ ਬਣਾ ਲੈਂਦੇ ਆ।
ਨਹੀਂ, ਕੋਈ ਲੋੜ ਲੋੜ ਨਹੀਂ। ਹੁਣ ਇਹ ਤਾਂ ਚਾਹ ਪੀ ਕੇ ਤੇ
ਉਹ ਚਾਚੀ ਗਾਲ ਨੂਰ, ਇਹ ਸਾਡੀ ਬੜੀ ਪਿਆਰੀ ਕਿਊਟ ਜੀ ਨੂਰ।
ਇੱਧਰ ਸਤਿ ਸ਼੍ਰੀ ਅਕਾਲ ਕਰ।
ਹੈਲੋ ਨੂਰ।
ਇਹਦਾ ਸਿਮਰਨਜੀਤ ਸਿੰਘ।
ਸਿਮਰਨ।
ਸਤਿ ਸ਼੍ਰੀ ਅਕਾਲ ਕਰ ਹੁਣ ਇਹਨਾਂ, ਸਤਿ ਸ਼੍ਰੀ ਅਕਾਲ ਕਰ। ਤੂੰ ਵੱਡੀ ਹੋ ਗਈ, ਸਤਿ ਸ਼੍ਰੀ ਅਕਾਲ ਕਰ।
ਸਿਮਰਨ, ਸਿਮਰਨ ਜੋਤ ਆ ਕਿ ਸਿਮਰਨਜੀਤ ਆ?
ਹਰ ਸਿਮਰਨਦੀਪ ਸਿੰਘ।
ਸਿੰਘ, ਵੇਖੋ ਮੈਨੂੰ ਪੂਰੇ ਨਾਮ ਮੈਂ ਸਿਮਰਨ ਹੀ ਕਹਿ ਜਾਂਦੀ ਹਾਂ। ਹਰਸਿਮਰਨਦੀਪ ਸਿੰਘ। ਇਹ ਬੀਜੀ ਨੇ ਰੱਖਿਆ ਸੀ ਘਰੇ, ਹਨਾ?
ਇਹਦੇ ਪਿਓ ਨੇ ਰੱਖਿਆ ਨਾਮ।
ਇਹਦੇ ਪਿਓ।
ਬੀਜੀ ਕਦੋਂ ਤੋਂ ਹੈਗੇ ਸੀ ਮੰਮੀ? ਬੀਜੀ ਹੈਗੇ ਹੀ ਨਹੀਂ? ਨਾ ਨਾ।
ਇਹਦੇ ਵਿਆਹ ਤੇ।
ਬੀਜੀ ਨਹੀਂ।
ਨਹੀਂ ਨਹੀਂ, ਬੀਜੀ ਕਿੱਥੇ? ਅੱਜ ਤੇ ਖਾ ਖਾ ਕੇ ਬਸ ਹੋ ਗਈ। ਹਾਂ, ਖਾ ਖਾ ਕੇ ਬਸ ਹੋ ਗਈ ਅੱਜ ਤੇ। ਆਏ ਹਾਏ, ਆ ਕਿਊਟੀ ਬਹਿ ਗਈ ਸਾਡੀ ਕਿਊਟੀ। ਆਏ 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 ਆਏ, ਆਓ।
ਲੈ ਲਓ ਥੋੜੀ ਜਿਹੀ। ਨਹੀਂ ਨਹੀਂ, ਗਰਮ ਨਹੀਂ ਪੀਂਦੀ।
ਮਮਾ।
ਉਹ ਫੜ ਯਾਰ, ਇਹ ਕੀ ਹੈ ਕਿ ਫੜ, ਮੈਂ ਤੈਨੂੰ ਕਹਿੰਦਾ ਬਸ।
ਜੋਨੀ ਅੱਗੇ ਜਵਾਨ
ਆਈ ਕਿੱਥੇ ਆਏ ਤੇ ਗਏ?
ਕਿਧਰੇ ਪੰਜਾਬ, ਕਿਧਰੇ ਪੰਜਾਬੀ ਆ ਗਏ ਹੋਏ, ਕਿਆ ਬਾਤ ਖਾਏ ਪਏ ਜੋਨੀ ਭਾਜੀ।
ਬਹੁਤ ਵਧੀਆ, ਬਹੁਤ ਵਧੀਆ। ਕਿੱਦਾਂ ਚੱਲਦਾ ਕੰਮ?
ਹਾਂ, ਵਧੀਆ, ਠੀਕ ਠਾਕ।
ਠੀਕ ਠਾਕ ਆ?
ਹੋਰ ਵਧੀਆ, ਸਿਹਤਾਂ ਸਿਹਤ ਦਿੱਤੀਆਂ ਹੋਈਆਂ।
ਠੀਕ ਕਰੀਏ ਫਿਰ, ਕਰਨੀਆਂ ਪੈਣੀਆਂ ਹੁਣ। ਤੇਰੇ ਤੋਂ ਦੇਖੀਏ, ਤੇਰੇ ਮੁਕਾਬਲੇ 'ਚ ਤੇ ਕੁਝ ਵੀ ਨਹੀਂ।
ਨਹੀਂ ਨਹੀਂ ਭਾਜੀ, ਏਦਾਂ ਨਾ ਕਰਿਆ ਕਰੋ ਤੁਸੀਂ। ਠੀਕ ਵੱਡੀ ਹੈ।
ਹਾਂ, ਆਜਾ, ਚੇਅਰ ਲਾ ਲਾ, ਬੈਠਾ।
ਕਿਵੇਂ ਮਾਮਾ ਜੀ ਦੀ ਸਿਹਤ ਕਿਵੇਂ? ਅੱਜ ਗਏ ਸੀ ਤੁਸੀਂ?
ਅੱਗੇ ਨਾਲੋਂ ਫਰਕ ਆ।
ਗੱਲਬਾਤ ਕਰਦੇ? ਬੈਠੋ ਬੈਠੋ।
ਗੱਲਬਾਤ ਠੀਕ ਆ ਤੇ ਕਮਜ਼ੋਰ ਕਿੰਨੇ ਕੁ?
ਕਮਜ਼ੋਰੀ ਤਾਂ ਫਿਰ ਹੋਣੀ
ਹੈਗੀ ਹੈ ਨਾ, ਬਾਈਪਾਸ ਸਰਜਰੀ ਬੜਾ
ਅੱਠ ਘੰਟੇ ਆਪਰੇਸ਼ਨ।
ਭਜਾਉਂਦੇ ਹੀ ਅੱਜ ਜਿਵੇਂ ਉਹਦੇ ਭਾਈ ਆ।
ਲਾਗੇ ਲਾਗੇ ਤੇ ਹੈਗੇ ਸੀ ਸਾਰੇ। ਕਈ ਵਾਰ ਤਿੰਨਾਂ ਨੇ, ਕਮਲ ਨੇ, ਗਗਨ ਨੇ, ਉਹਨੇ ਤਿੰਨਾਂ ਨੇ ਇਕੱਠੇ ਉੱਧਰ ਹੋ ਜਾਣਾ। ਉੱਥੇ ਰਾਤ ਸਾਰੀ ਨਹੀਂ ਸੌਣਾ, ਇੰਨੀ ਗੱਲਬਾਤ ਕਿਤੇ ਇਹਨਾਂ ਦੀ। ਫਿਰ ਕੋਈ ਪਤਾ ਨਹੀਂ ਲੱਗਣਾ, ਕੋਈ ਸੋਫੇ ਤੇ ਤਾਂ ਕੋਈ ਥੱਲੇ, ਗੱਲਾਂ ਕਰਦੇ ਕਰਦੇ ਫਿਰ ਸਾਰੇ ਨੇ ਇੱਕੋ ਕਮਰੇ 'ਚ ਸੌਣਾ। ਵਧੀਆ ਹੀ। ਚਲੋ ਹੁਣ ਤੇ ਉਹ ਰੌਣਕ ਨਹੀਂ ਹੈਗੀ ਕਿਉਂਕਿ ਸਾਰੇ ਹੀ ਚਲ ਗਏ ਇੱਥੋਂ। ਤੇ ਮੈਂ ਵੀ, ਮੇਰਾ ਵੀ ਉੱਥੇ ਦਿਲ ਨਾ ਲੱਗਣਾ ਤੇ ਮੈਂ ਵੀ ਆਖਣਾ ਵੀ ਮੈਂ ਬਸਵਾਲੇ ਹੀ ਚਲ ਜਾ, ਕਿਉਂਕਿ ਕਿਉਂਕਿ ਮੈਨੂੰ ਉੱਥੇ ਆਪਣੇ ਪਿੰਡ ਵਾਲਾ ਮਾਹੌਲ ਲੱਗਦਾ ਸੀ ਇੱਥੇ। ਮੇਰਾ ਦਿਲ ਹੋਣਾ ਕਿ ਹਾਏ, ਮੈਂ ਵੀ ਥੋੜੇ ਹਫ਼ਤੇ ਕੁ ਬਾਅਦ ਬਸਵਾਲੇ ਤੁਰੀ ਹੋਣਾ।
ਤੇ ਬੜੀ ਰੌਣਕ ਹੀ ਇੱਥੇ, ਹੁਣ ਰੌਣਕਾਂ ਇੱਥੇ ਵੀ ਘਟ ਗਈਆਂ। ਹੁਣ ਜੋਨੀ ਜੀ ਰਹਿ ਗਏ ਇੱਥੇ ਬਸ।
ਬਸ ਇਹੀ ਆ।
ਮੋਰਚਾ ਸੰਭਾਲਿਆ ਜੋਨੀ ਨੇ ਪੂਰਾ।
ਹਾਂ, ਜੋਨੀ ਨੇ ਮੋਰਚਾ ਸੰਭਾਲਿਆ।